ਪਾਰਕ 'ਚ ਬੇਹੋਸ਼ੀ ਦੀ ਹਾਲਤ 'ਚ ਮਿਲੀ ਕਾਲਜ ਦੀ ਵਿਦਿਆਰਥਣ, ਮੱਚ ਗਿਆ ਹੜਕੰਪ, ਪਹੁੰਚ ਗਈ ਪੁਲਿਸ। ਦੇਖੋ ਕੀ ਬਣਿਆ ਹਾਲਾਤ।
ਕੁਝ ਦੇਰ ਪਹਿਲਾਂ, ਕੁਝ ਹੀ ਮਿੰਟ ਪਹਿਲਾਂ ਜਿਹੜਾ ਕੰਟਰੋਲ ਰੂਮ ਤੋਂ ਮੈਸੇਜ ਆਇਆ, ਕੋਈ ਲੜਕੀ ਇੱਥੇ ਬੇਹੋਸ਼ੀ ਦੀ ਹਾਲਤ ਵਿੱਚ ਕੋਈ ਡਿੱਗੀ ਹੈ, ਤੇ ਮੈਂ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਲੇਡੀ ਸਟਾਫ ਲੈ ਕੇ ਉੱਥੇ ਪੁੱਜਾ। ਲੜਕੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਉੱਥੋਂ ਲੈ ਕੇ ਤੇ ਉਹਨੂੰ ਇੱਥੇ ਹਸਪਤਾਲ ਦਾਖਲ ਕਰਾਇਆ ਤੇ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ। ਇਹ ਸਟੂਡੈਂਟ ਹੀ ਤੇ ਹੁਣ ਇਲਾਜ ਤੋਂ ਬਾਅਦ ਪਤਾ ਲੱਗੂਗਾ ਇਹਨਾਂ ਦਾ ਵੀ ਪ੍ਰੋਬਲਮ ਕੋਈ ਆਈ ਜਾਂ ਕਾਹਦੀ ਪ੍ਰੋਬਲਮ ਆਈ ਹੈ। ਇਹ ਤੋਂ ਬਾਅਦ 'ਚ ਤੋਂ ਜਾਂਚ ਤੋਂ ਬਾਅਦ ਪਤਾ ਲੱਗੂਗਾ ਜੀ। ਇਹ ਸਟੂਡੈਂਟ ਨੇ, ਇੱਥੇ ਪੜ੍ਹਦੇ ਨੇ, ਨਾਲ ਹੀ ਕਾਲਜ ਹੈ ਉੱਥੇ, ਤੇ ਉੱਥੇ ਆਣ ਕੇ ਫ੍ਰੀ ਪੀਰੀਅਡ ਦੇ ਵਿੱਚ ਇਹ ਬੇਟਾ ਉੱਥੇ ਬੈਠੇ। ਇੰਦਰਾ ਨਹੀਂ ਇਹਦੇ ਕਿਤੇ ਕੋਈ ਪਤਾ ਨਹੀਂ ਕੋਈ ਪ੍ਰੋਬਲਮ ਕੋਈ ਆਈ ਇਹਦੇ ਦਿਮਾਗ 'ਚ ਕੁਛ ਕੀ ਆਇਆ ਦਾ। ਇਹ ਹੁਣ ਟ੍ਰੀਟਮੈਂਟ ਚੱਲ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗੂਗਾ ਜੀ। ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਹੈਗੀ, ਬਟ ਇਲਾਜ ਚੱਲ ਰਿਹਾ ਹੈ ਤੇ ਬਾਕੀ ਉਸ ਤੋਂ ਬਾਅਦ ਜੋ ਵੀ ਹੁੰਦੀ ਫਿਰ ਦੇਖ ਕਰ ਰਹੇ ਹਾਂ। ਇਹਨਾਂ ਦੇ ਮਾਪਿਆਂ ਨਾਲ ਸੰਪਰਕ ਹੈ ਤਾਲਮੇਲ, ਕਿਉਂਕਿ ਅਰਜੈਂਟ ਚਲੋ ਅਗਲੇ ਦੀ ਜਾਨ ਬਚਾਉਣੀ ਜ਼ਰੂਰੀ ਹੁੰਦੀ ਹੈ। ਉਹ ਲੈ ਕੇ ਆਏ ਆ ਇੱਕਦਮ, ਹੁਣ ਬਾਅਦ ਚ ਪਤਾ ਕਰਾਉਂਦੇ ਕੌਣ ਫੈਮਿਲੀ ਹੈ, ਬੇਟੀ ਕੇ ਇਹਦਾ ਫੈਮਿਲੀ ਬੈਕਗ੍ਰਾਉਂਡ ਕੈਸੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਨੇ, ਉਹ ਆਪਾਂ ਪਤਾ ਕਰਾਉਂਦੇ ਹਾਂ।